ਮੰਮਾ ਨੇ?
ਮੰਮੀ ਨੇ ਸਵੇਰੇ ਕਦੀ ਨਹੀਂ ਠਾਲਦੀ।
ਅੱਛਾ।
ਉਹਨੇ ਮੈਨੂੰ ਕਦੀ ਵੀ ਨਹੀਂ ਠਾਲਿਆ। ਜਦੋਂ ਮੈਂ ਤੋਂ ਆਇਆ, ਮੈਂ ਥੱਕਿਆ, ਉਹਨੂੰ ਪਤਾ ਇਹਨੇ ਨੌ ਦਸ ਵਜੇ ਉੱਠਣਾ, ਗਿਆਰਾਂ ਵਜੇ, ਹੈ ਨਾ।
ਹੂੰ।
ਉਹਨੇ ਮੈਨੂੰ ਉੱਦਣ ਅੱਠ ਵਜੇ ਠਾਲ ਲਿਆ।
ਜਿੱਦਣ ਇੱਦਾਂ ਹੋਣਾ ਸੀ।
ਅੱਠ ਵਜੇ ਠਾਲ ਕੇ ਕਹਿੰਦੀ ਉੱਠ ਕੇ ਨਹਾ ਕੇ ਰੋਟੀ ਖਾ ਲਾ। ਮੈਂ ਕਿਹਾ ਮੈਂ ਕਿਹਾ ਤੈਨੂੰ ਅੱਜ ਕਾਹਦੀ ਕਾਹਲੀ ਪੈ ਗਈ?
ਹੂੰ।
ਅਤੇ ਕਹਿੰਦੀ ਵੀ ਤੈਨੂੰ ਕਹਿੰਦੀ ਕਿਸੇ ਨੇ ਰੋਟੀ ਨਹੀਂ ਪੁੱਛਣੀ ਬਾਅਦ 'ਚੋਂ। ਮੈਂ ਕਿਹਾ ਲੈ ਦੱਸ। ਮੈਂ ਕਿਹਾ ਮੈਂ ਮਾਤਾ ਨੂੰ ਪੰਜਾਬੀ 'ਚ ਯਾਰ ਜਾਣੀ ਕਿ ਮੇਰਾ ਪਿਆਰ ਹੀ ਬਹੁਤ ਸੀ ਇਕੱਲੀ, ਮੈਂ ਉਹਨੂੰ ਖੱਪ ਪਾਉਣਾ। ਮੈਂ ਕਿਹਾ ਬੁੜੀਏ ਤੂੰ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰ, ਹੈ ਨਾ।
ਹੂੰ ਹੂੰ।
ਕਹਿੰਦੀ ਤੂੰ ਰੋਟੀ ਖਾ ਲਾ, ਹੈ ਨਾ। ਮੈਂ ਕਿਹਾ ਚੱਲ ਠੀਕ ਆ।
ਹੂੰ।
ਮੈਂ ਕਿਹਾ ਮੈਂ ਮੈਂ ਨਹਾ ਲਿਆ, ਨਹਾ ਕੇ ਨਾ ਮੈਂ ਰੋਟੀ ਉਹਨੇ ਮੈਨੂੰ ਲਾਹ ਕੇ ਦਿੱਤੀ ਆ, ਕਦੀ ਵੀ ਨਹੀਂ ਅੱਜ ਤੱਕ ਇੱਦਾਂ ਲਾਹੀ ਸੀ।
ਹੂੰ।
ਉਹਨੇ ਰੋਟੀ ਲਾਹੀ ਅਤੇ ਮੈਂ ਦੋ ਬੁਰਕੀਆਂ ਖਾਧੀਆਂ ਉਹਦੇ ਹੱਥ ਦੀ, ਉੱਥੇ ਡਿੱਗ ਪਈ।
ਅੱਛਾ।
ਤੇਰਾ ਚਿਹਰਾ ਸਾਰੀ ਉਮਰੇ ਉਹਦੇ ਵਿੱਚੋਂ ਤੱਕੂਗਾ, ਧੀ ਮੇਰੀ ਦਾ ਨਾਂ ਨੀ ਮਾਏ ਤੇਰੇ ਨਾਂ ਤੇ ਰੱਖੂਗਾ। ਬਸ ਫੋਟੋ ਸੀਨੇ ਲਾ ਲੈਣਾ ਮੈਂ, ਦਿਲ ਨੂੰ ਗੱਲੀਂ ਲਾ ਲੈਣਾ ਮੈਂ, ਟਾਈਮ ਤੇ ਖਾਣਾ ਖਾ ਲੈਣਾ ਮੈਂ, ਜੋ ਆਪ ਸੀ ਕਦੇ ਖਵਾਉਣਾ ਤੈਂ।